ਆਂਦਾ ਮੰਮੀ ਸਾਰੇ ਚੱਲ ਗਏ, ਬੀਬੀ ਵੀ।
ਹਾਂ,
ਜੰਮੂ ਕਸ਼ਮੀਰ। ਬੀਬੀ, ਓਕੇ, ਲਵ you.
Love you.
ਮਿਲਦੇ ਆ ਜਲਦੀ, ਆ ਗਿਆ ਘੁੰਮ ਕੇ।
ਛੇਤੀ ਛੇਤੀ ਆ ਜੀ।
ਲਓ ਜੀ।
ਬਾਹਰ ਜਾ ਕੇ ਦਾਦੀ ਦਾ ਪਿਆਰ ਨਹੀਂ ਮਿਲਣਾ।
ਤਾਂ ਮੈਂ ਬਾਹਰ ਜਾਂਦਾ ਨਹੀਂ, ਤੇਰੇ ਕਰਕੇ ਨਹੀਂ ਜਾਂਦਾ।
ਹਾਂ।
ਨਾਲ ਹੀ ਤੈਨੂੰ ਲੈ ਜਾਣਾ ਜਦੋਂ ਗਿਆ, ਠੀਕ ਆ?
ਹਾਂ, ਵਧੀਆ, ਨਾਲ ਲੈ ਜਾਏਗਾ ਤਾਂ ਫਿਰ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਹਵਾ ਮਹਿਲ। ਬਸ ਇੱਥੇ ਜਿਵੇਂ ਇਦਾਂ ਖਿੜਕੀਆਂ ਬਣੀਆਂ ਹੋਈਆਂ ਨੇ ਹੈ।
ਹਾਂ, ਨਾਲ ਲੈ ਜਾਏਗਾ ਤਾਂ ਪਰੌਂਠੀਆਂ ਉਹੀ ਪਕਾ ਪਕਾ ਖਵਾਇਆ ਕਰੂੰਗੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਵਲੌਗ ਠੰਡ ਆ ਗਈ ਮਿੱਤਰੋ, ਤੇ ਮੁੱਛਾਂ ਆਪਾਂ ਕੁੰਡੀਆਂ ਕਰਾ ਲੀਆਂ ਵਾ। ਸੋ ਤੁਹਾਨੂੰ ਪਤਾ ਹੀ ਆਪਣਾ ਇੱਕੋ ਇੱਕ ਕੰਮ ਆ, ਆਪਾਂ ਚੱਲੇ ਫੇਰ ਘੁੰਮਣ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਤਾਂ ਰੱਖਿਆ ਬੀਬੀ ਪਟਾਕੇ ਪਾਉਣ ਨੂੰ। ਮੈਂ ਕਿਹਾ ਬੀਬੀ, ਓਕੇ, ਲਵ you.
Love you.
ਮਿਲਦੇ ਆ ਜਲਦੀ, ਆ ਗਿਆ ਘੁੰਮ ਕੇ।
ਛੇਤੀ ਛੇਤੀ ਆ ਜੀ।
ਲਓ ਜੀ, ਤੁਹਾਨੂੰ ਆਪਾਂ ਚੱਲੇ ਆ ਜੈਸਲਮੇਰ, ਜੈਪੁਰ, ਰਾਜਸਥਾਨ ਘੁੰਮਣ ਚੱਲੇ ਆ। ਤੇ ਲਓ ਵੀ ਮਿੱਤਰੋ, ਤਿਆਰੀ ਕਰਨ ਲੱਗੇ ਆਪਾਂ ਹੁਣ। ਦੱਸਦੇ ਤਾਂ next trip ਕਿੱਥੇ ਆਪਣਾ। ਲਓ ਜੀ, ਪੈਕਿੰਗ ਕਰਨ ਲੱਗਿਆ। ਵਾਹ ਜੀ ਵਾਹ, ਖਲਾਰਾ ਟੂ ਮੱਚ ਖਲਾਰਾ। ਤੇ ਲਓ ਵੀ ਕਹਿੰਦੇ ਜਾਣ ਤੋਂ ਪਹਿਲਾਂ ਪਹਿਲਾਂ ਪੇਟ ਪੂਜਾ ਕਰਨੀ ਜ਼ਰੂਰੀ ਹੈ। ਵਾਹ ਜੀ ਵਾਹ, ਕੀ ਬਾਤ ਹੈ। ਇਹ ਕਿਹੜੇ ਵਾਲੇ ਪਰੌਂਠੇ ਆ ਹੁਣ?
ਪਰੌਂਠੀਆਂ ਲੂਣ ਮਿਰਚ ਪਾ ਕੇ, ਜੀਰਾ, ਜਵੈਣ, ਧਨੀਆ ਧਨੀਆ ਪਾ ਕੇ ਦੇਸੀ ਘਿਓ ਦੇ ਪਰੌਂਠੇ ਲਾਏ ਆ।
ਹਾਂ, ਵਾਹ ਜੀ ਵਾਹ, ਆਏ ਹਾਏ ਹਾਏ ਹਾਏ, ਇਹ ਪਿਆਰ ਕਿੱਥੋਂ ਮਿਲਣੇ ਆ, ਇਹ ਖਾਣ ਪੀਣ ਕਿੱਥੋਂ ਮਿਲਣਾ, ਇੱਥੋਂ ਹੀ ਮਿਲਣਾ ਹੈ।
ਹਾਂਜੀ, ਹਾਂ, ਇਹ ਦਾਦੀ ਦਾ ਪਿਆਰ ਨਹੀਂ ਮਿਲਣਾ। ਬਾਹਰ ਜਾ ਕੇ ਦਾਦੀ ਦਾ ਪਿਆਰ ਨਹੀਂ ਮਿਲਣਾ।
ਤਾਂ ਮੈਂ ਬਾਹਰ ਜਾਂਦਾ ਨਹੀਂ, ਤੇਰੇ ਕਰਕੇ ਨਹੀਂ ਜਾਂਦਾ।
ਹਾਂ
ਨਾਲ ਹੀ ਤੈਨੂੰ ਲੈ ਜਾਣਾ ਜਦੋਂ ਗਿਆ, ਠੀਕ ਆ?
ਹਾਂ, ਵਧੀਆ, ਨਾਲ ਲੈ ਜਾਏਗਾ ਤਾਂ ਫਿਰ ਪਰੌਂਠੀਆਂ ਪਕਾ ਪਕਾ ਖਵਾਉਂਗੀ।
ਖਾਧੀਆਂ ਖੁਰਾਕਾਂ ਕੰਮ ਆਉਣੀਆਂ ਕਹਿੰਦੇ ਚਾਹ ਨਾ ਸਵੇਰੇ ਸਵੇਰੇ ਹੈ।
ਹਾਂ, ਨਾਲ ਲੈ ਜਾਏਗਾ ਤਾਂ ਪਰੌਂਠੀਆਂ ਉਹੀ ਪਕਾ ਪਕਾ ਖਵਾਇਆ ਕਰੂੰਗੀ।
ਪੱਕਾ?
ਉਹ ਨਹੀਂ ਤਾਂ ਉੱਥੇ ਆਪੇ ਪਕਾਉਣੀਆਂ ਪੈਣੀਆਂ।
ਲਓ ਜੀ, ਸਤਿ ਸ੍ਰੀ ਅਕਾਲ ਆ। ਤੇ ਤਿਆਰੀ ਆਪਣੀ ਤੁਹਾਨੂੰ ਪਤਾ, ਆਪਾਂ ਹੁਣ ਪੈਕਿੰਗ ਕਰ ਲਈ ਆ ਤੇ ਆਪਾਂ ਇੱਥੇ ਜਾਵਾਂ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਗਾਂਹ ਤੁਹਾਨੂੰ ਦੱਸਾਂ ਕਿੱਥੇ ਚੱਲੇ ਆ। ਜਹਾਜ਼ ਤੇ ਨਹੀਂ ਐਂ ਜਾਣਾ ਵਾ। ਮੈਂ ਐਂ ਕਰਨ ਲੱਗਾ ਬੀਬੀ
ਹਾਂ, ਘੁੰਮਿਆ, ਘੁੰਮਣ ਤੋਂ ਬਗੈਰ ਤੈਨੂੰ ਕੰਮ ਵੀ ਕੀ ਆ? ਕਦੀ ਇੱਧਰ ਚੁੱਕ ਕੇ ਤੁਰ ਪਿਆ ਬੈਗ, ਕਦੇ ਇੱਧਰ ਚੁੱਕ ਕੇ ਤੁਰ ਪਿਆ ਬੈਗ। ਘਰੇ ਵੀ ਟਿਕ ਜਿਆ ਕਰ ਕਿਤੇ, ਫਿਰਨ ਦਾ ਹੀ ਧਿਆਨ ਰਹਿੰਦਾ, ਫਿਰਨ ਵਾਲੀ ਤੇ ਬਸ।
ਘਰੇ ਟੇਕ ਕੇ ਮੈਂ ਕਰਨਾ ਕੀ ਪਹਿਲਾਂ ਇਹ ਦੱਸ।
ਤੇ ਕੰਮ ਧੰਦਾ ਕੋਈ ਨਹੀਂ ਹੈਗਾ, ਹੁਣ ਬਾਹਰ ਕਣਕ ਬੀਜਣੀ ਆ।
ਲੱਕਾਂ ਕਣਕ ਮੈਂ ਆਣ ਕੇ ਬਜਾਊਂ, ਝੋਨਾ ਵਟਾ ਕੇ ਚੱਲਾਂ, ਝੋਨਾ ਵਕਾ ਕੇ ਚੱਲਾਂ ਨਾ ਝੋਨਾ ਮੈਂ ਦੱਸ।
ਹਾਂ, ਤੇ ਇੰਨੇ ਦਿਨ ਬੈਠੇ ਰਹਾਂਗੇ, ਵੇਖਦੇ ਰਹਾਂਗੇ ਤੇਰੇ ਵੱਲ, ਵੀ ਆਊਗਾ ਤਾਂ ਫਿਰ ਕਣਕ ਬੀਜਣੀ ਆ।
ਫਿਰ ਤੁਸੀਂ ਆਪ ਬੀਜ ਲਿਓ।
ਤੇ ਆਪ ਤਾਂ ਬੀਜਣੀ ਆ ਫਿਰ ਹੁਣ।
ਆਪਾਂ ਰੋਜ਼ ਘੁੰਮਣਾ ਹੀ ਘੁੰਮਣਾ, ਆਪਾਂ ਤੁਹਾਨੂੰ ਪਤਾ ਸ਼ੌਂਕ ਆ ਘੁੰਮਣ ਦਾ, ਇੱਕ ਲੀੜੇ ਦਾ ਤੇ ਇੱਕ ਘੁੰਮਣ ਦਾ, ਹੋਰ ਆਪਾਂ ਨੂੰ ਕੋਈ ਸ਼ੌਂਕ ਨਹੀਂ
ਹਾਂ, ਲੀੜਾ ਲੱਤਾ ਪਾ ਲਿਆ ਤਾਂ ਘੁੰਮ ਲਿਆ ਹਨਾ।
ਹੈ।
ਪੈਸੇ ਲੀੜਾ
ਸਾਊ ਪੁੱਤ ਮਾਪਿਆਂ ਦਾ ਨਸ਼ੇ ਤੋਂ ਦੂਰ ਆ।
ਹਾਂ,
ਤੁਹਾਨੂੰ ਮਾਣ ਹੋਣਾ ਚਾਹੀਦਾ, ਮਾਣ ਆ, ਮੁੰਡਾ ਸਾਡਾ ਬਹੁਤ ਸਿਆਣਾ
ਮਾਣ ਤਾਂ ਬਹੁਤ ਆ, ਮਾਣ ਤਾਂ ਬਹੁਤ ਆ, ਮੁੰਡਾ ਬਹੁਤ ਸਿਆਣਾ ਹੈ।
ਹੈ।
ਮਾਣ ਤਾਂ ਬਹੁਤ ਆ, ਮੁੰਡਾ ਸਾਡਾ ਬਹੁਤ ਸਿਆਣਾ।
ਲਓ ਬਾਕੀ ਮਿੱਤਰੋ, ਗਰਮਾ ਗਰਮ ਖਾ ਲਈਏ, ਠੰਡੇ ਹੋਏ ਨੇ। ਬਾਕੀ ਤੁਹਾਨੂੰ ਜੁੜੇ ਰਹੋ ਵਲੌਗ ਨਾਲ, ਤੁਹਾਨੂੰ ਦੱਸ ਦੇ ਕਿੱਥੇ ਜਾਣਾ ਅਸੀਂ। Okay bye. ਲਓ ਜੀ, ਵੀਰ ਸਾਡਾ ਆ ਗਿਆ ਉਹਨੂੰ ਛੱਡਣ। ਵੀਰ ਤੇ ਗੂਚੀ ਗੈਂਗ ਕਰਾਈ ਫਿਰਦੇ ਆ।
ਟੂ ਮੱਚ ਠੰਡ। ਗੁੱਚੀ ਦੇ ਯਾਰ ਮੈਂ ਨਾ ਆਏ ਹੀ ਬਾਹਰੋਂ ਕਰਕੇ ਮਤਲਬ ਮੈਂ ਸਨੋਵਰ ਬਾਹਰ ਚੱਲਿਆ ਜਾਂ ਰਾਜਸਥਾਨ ਚ ਫੱਬਣਗੇ ਤੇਰੇ ਕੁੜਤੇ ਪਿਆ ਮੇਰਾ ਬਾਲੀ ਜਾਂਗਾ।
ਹਾਂ, ਇਹ ਹਨਾ।
ਦੂਜਾ ਕਿੱਥੇ ਲੱਗਾ ਵੀਰ?
ਇੱਥੇ ਤੇ ਉਹ ਹੋਣਾ। ਵਾਹ ਜੀ ਵਾਹ, ਕਹਿੰਦੇ ਮਾਨ ਤੁਹਾਨੂੰ ਬਾਹਰ ਲਿਆ ਆਇਆ ਆਇਆ ਜਿਹੜੇ ਜੋਤ।
ਮੰਨਦਾ ਮੰਨਦਾ ਨਾ ਐਂ ਹੀ ਆ, ਮੈਂ ਤੂੰ ਇਹ ਕਹਿ ਵੀ ਗੇੜੇ ਕੱਢਦੇ ਰਵਾਂਗਾ, ਬਾਹਰ ਕੱਢਦਾ ਰਵਾਂ ਗੇੜੇ।
ਲਓ ਜੀ, ਵਾਹ ਜੀ ਵਾਹ, ਕੀ ਬਾਤ ਹੈ।
ਕਲੈਕਸ਼ਨ ਹੋ ਜਾਣੀ ਸ਼ੂਆਂ ਦੀ ਜਮਾਂ ਸੈੱਟ ਆ।
ਹੁਣ ਕਲੈਕਸ਼ਨ ਆਪਣੀ ਓਕੇ ਹੋਈ ਜਾਂਦੀ ਹੈ ਨਾ।
ਇਹ ਤਾਂ ਦੂਜਾ ਰੱਖਣਾ ਨਹੀਂ ਹੋਇਆ ਜਿਹੜਾ ਆਪਾਂ ਬਾਹਰੋਂ ਉਦੋਂ ਉੱਥੋਂ ਲੈ ਕੇ ਆਏ ਤੋਂ ਅਫਰੀਕਾ ਚੋਂ।
ਹਾਂ ਹਾਂ, ਇਹ ਤੇਰੀ ਭੈਣ ਨੇ ਜਿਹੜਾ ਇਹ ਆਪਣੇ ਭਾਈ ਨੇ ਕਰਾਉਣਾ ਉਹਨਾਂ ਨੇ ਇਹ ਉਧਰ ਮਾੜਾ ਮੋਟਾ ਉਹ ਵੀ ਸਟਾਕ ਆਊਗਾ ਜੀ ਹਨਾ?
ਉਹ 18 ਨੂੰ ਉਹ ਜਿਹੜਾ ਉਹ ਵੀ ਦਿਖਾ ਦਾਂਗੇ ਆਪਾਂ ਵਲੌਗ ਜਾਂ ਉਹ ਸਟਾਕ ਵੀ ਹਜੇ ਆਉਣਾ ਯਾਰ। ਬੂਟਾਂ ਵਾਟਾਂ ਦਾ ਯਾਰ ਇੰਨੇ ਬੂਟ ਪੈਂਦੇ ਨਹੀਂਗੇ ਘਰੋਂ, ਬੂਟ ਹੀ ਪੈਂਦੇ ਦੂਜਾ
ਨਹੀਂ ਪੈਂਦੇ ਨੇ ਹਨਾ। ਚਲੋ ਜੀ, ਮੇਰੀ ਡੀਲ ਹੋ ਗਈ ਜੋਤ ਨਾਲ ਤੇ ਅੱਜ ਮੇਰੇ ਜੁੱਤੀ ਇੱਕ ਨੰਬਰ ਵੱਡਾ ਅੱਧਾ ਨੰਬਰ ਹੈ ਨਾ, ਤੇ ਜੋਤ ਨੂੰ ਦੇਤੀ ਆਪਾਂ ਜੁੱਤੀ।
ਅੱਧਾ ਨੰਬਰ। ਇਹ ਸਨਮਾਨ ਵਾਹ ਜੀ ਵਾਹ।
ਹਾਂ, ਇਹ ਮਾਨਤਨ ਆਪਾਂ ਜੋਤ ਨੂੰ ਕਰਤਾ ਇਹ ਵਾਲਾ।
ਇਹਦੀ ਹੁਣ ਆਪਾਂ ਇਹ ਤੋਂ ਸਿਰਾ ਹੀ ਮੰਗਾ ਕੇ ਦਵਾਂਗੇ ਨਾ, next level ਸਿਰਾ ਮੰਗਾ ਕੇ ਦਵਾਂਗੇ।
ਨਹੀਂ ਸਿਰਾ ਹੁਣ ਸੇਮ ਹੀ ਮੰਗਾਏਗਾ, ਅੱਧਾ ਨੰਬਰ ਨਿਕਾਲ ਲਿਆ ਦੇਗਾ।
ਮੈਂ ਤਾਂ ਲਿਆ ਕੇ ਦੇਣਾ ਰਾਹੁਲ ਕੋਲੋਂ ਕੋਚ ਦੀ। ਇਹ ਲੈ ਜਾਣੀ ਕੋਚ ਦੀ, ਤੈਨੂੰ ਕਿਹੜਾ ਪਤਾ ਲੱਗਣਾ। ਤੈਨੂੰ ਮੈਂ ਟੈਗ ਪੂਰਾ ਲਾ ਕੇ ਬਾਹਰਲਾ ਐ ਪੂਰਾ।
ਜਿਹੜਾ ਆ ਨਾ ਜਿਹੜਾ ਭੈਣ ਸਾਰਿਆਂ ਦਾ ਮੁੱਲ ਆਪਣੇ ਜਿੰਨੇ ਬੂਟ ਸਾਰੇ ਪਏ ਉਹ ਮੁੱਲ ਹੋਣਾ।
ਹਾਂ, ਸਾਰੇ ਨੰਬਰ।
ਨਹੀਂ ਘੈਂਟ ਵੀ ਆ ਨਾ। ਇਹ ਅੱਜ ਨਾ ਭਾਜੀ ਇਹਦੇ ਨਾਲ।
ਹਾਂ, ਨਹੀਂ ਯਾਰ, ਇਹ ਉੱਥੇ ਰਾਜਸਥਾਨ ਚੱਲਿਆ ਹੈ, ਉਹਦੇ ਰੇਤ 'ਚ ਪਾਈ, ਰੇਤਾਂ 'ਚ ਪਾਈ, ਜੈਪੁਰ ਜਾ ਗਿਆ ਉਹ ਜਦੋਂ
ਹਾਂ, ਉੱਥੇ ਭਾਵੇਂ ਰੇਤਾ ਜਾ ਇੱਕ ਰਾਤ ਦਾ ਰਹਿਣ ਦਾ ਖਰਾਬ ਹੋਣਗੇ ਉੱਥੇ ਕੀ ਪਾਉਣੇ।
ਖਰਾਬ ਤਾਂ ਫਿਰ ਹੋਣੇ ਮਹਿੰਗੇ ਆ ਤਾਂ ਤੇਰਾ ਦਿਲ ਧੜਕਦਾ ਪਿਆ।
ਕਿੰਨੇ ਕੁ ਦੇ ਹੋਣਗੇ ਤੇਰੇ ਹਿਸਾਬ ਨਾਲ ਇਹ?
ਮੈਂ ਵੇਖੇ ਹੀ 1 ਲੱਖ ਤੇ 1000 ਦੇ।
ਵੇਚ ਜਿਓ।
ਨਹੀਂ ਵਿਕਣੇ ਨਹੀਂ ਨਾ, ਮੈਂ ਪਹਿਲਾਂ ਮੇਰੇ ਕੋਲ ਹੀ ਸੀ, ਮੈਂ 6 ਮਹੀਨੇ 2 ਮਹੀਨੇ ਮੈਂ ਸੋਸ ਵੇਚਣ ਕਰ ਸਕਦਾ ਸੀ ਟਰਾਈ, ਦੇਖਦੇ ਵਿਕ ਗਿਆ।
ਇਹ ਵੀ ਇਹਨੂੰ ਮੈਂ ਬੱਸਿਆ ਪਾਰਸਲ ਜਦੋਂ ਆਇਆ ਇਹਨੂੰ ਮੈਂ ਬੂਟ ਫੜ ਲਿਆ,
ਰਾਤ 1 ਵਜੇ ਬੂਟ ਫੜ ਕੇ ਲਿਆਂਦੇ, ਹਿਸਾਬ ਲਾ ਸਾਨੂੰ ਇਹ ਬੰਦਾ ਮੁੜ ਗਿਆ ਤੇ ਲੱਖ ਦਾ ਨੁਕਸਾਨ ਹੋ ਜਾਣਾ।
1 ਵਜੇ ਬੂਟ ਫੜ ਕੇ ਲਾਇਆ।
ਆਹ ਵੀਰ ਉੱਠ ਪਿਆ, ਵੈਰੀ ਗੁੱਡ, ਗੁੱਡ ਮਾਰਨਿੰਗ।
Good morning.
ਅੱਗੇ ਪਿੱਛੇ ਵੇਲਾ ਹੀ ਉੱਠਦਾ ਨਹੀਂ
ਮੈਂ ਹੁਣ ਸੌਣ ਦਾ ਟਾਈਮ ਆ ਮੇਰਾ।
ਇਹ ਬੂਟਾਂ ਦੇ ਚਾਅ ਨੂੰ ਉੱਠ ਪਿਆ।
ਹੈ। ਅੱਛਾ, ਸੌਣ ਦਾ ਟਾਈਮ ਹੈ ਅਜੇ, ਹੁਣ ਸੌਣਾ
ਲਓ ਜੀ, ਉਹ ਜੁੱਤੀ ਬਣਾ ਕਰੋ ਨਾਲ
ਖਾਣਾ ਕਰਦੇ ਰੋਟੀ
ਓਏ ਜਦੋਂ ਮੈਂ ਓਏ ਕੱਲ ਜਦੋਂ ਕੱਪੜੇ ਫੜਨ ਗਏ ਕੱਲ,
ਜੁੱਤੀਆਂ ਖਾਣੀਆਂ ਨਾਲ ਚਾਹ ਦੇ ਨਾਲ ਜੁੱਤੀਆਂ।
ਹੈਂ।
ਇਹਦਾ ਮੂੰਹ ਬਣ ਗਿਆ ਜੁੱਤੀ, ਮੇਰੀ ਜੁੱਤੀ ਵੱਡੀ ਆ ਗਈ।
ਇੰਨੀ ਵੀ ਨਹੀਂ ਵੱਡੀ, ਮੇਰੇ ਦੇ ਹੱਲ ਹੋ ਗਿਆ ਵੀ ਜੋਤ ਨਾਲ।
ਨਹੀਂ, ਇਹਦੀ ਵੀ ਪੂਰੀ, ਉਹਦੀ ਵੀ ਪੂਰੀ ਆ, ਪੂਰੇ ਬੂਟ ਉਹਦੇ ਵੀ।
ਨਹੀਂ ਪੂਰੇ, ਮੇਰੇ ਨਹੀਂ ਪੂਰੇ
ਨਹੀਂ ਆਪਣਾ ਹੱਲ ਕਰ ਲਿਆ।
ਐ ਪੂਰੇ ਤੋਂ ਪਾ ਕੇ ਤੁਰੇਗਾ ਫਿਰ ਪਤਾ ਲੱਗਣਾ।
ਤੈਨੂੰ ਕੀ, ਤੈਨੂੰ ਵੱਡੇ ਆ ਯਾਰ, ਤੁਹਾਡਾ ਨੰਬਰ ਹੀ ਨਹੀਂ ਪਤਾ ਯਾਰ, ਦੱਸ ਯਾਰ।
ਯਾ
ਨਹੀਂ ਨਹੀਂ, ਪੂਰੇ ਆ ਦੋਵੇਂ।
ਪਤਾ ਸੀਗਾ ਮੈਂ।
ਉਹ ਮੈਂ ਗੁੱਚੀ ਸਨੋਵਰ ਲੈ ਕੇ ਆਇਆ, ਉਹਦੇ ਪੈਰ ਪੂਰੇ ਵੇਖ, ਉਹਦੇ ਦੇ ਨਾਂ ਪੂਰੇ ਤਾਂ ਕਹੀਂ ਮੈਂ ਹੀ ਲੈ ਕੇ ਆਇਆ।
ਤੂੰ ਕਿੱਥੋਂ ਲੈ ਕੇ ਆਇਆ? ਪਾਰਸਲ ਫੜ ਕੇ ਲੈ ਆਇਆ ਗਿਆ।
ਹਾਂ, ਉਹੀ ਉੱਤੇ ਲੈ ਕੇ ਆਇਆ, ਤਾਂ ਹੀ ਤੈਨੂੰ ਕਹਿਣਾ ਪਤਾ ਵੇਖ ਪਾ ਕੇ ਨਾ ਸੋਹਣੇ ਤਾਂ ਕਹੀਂ।
ਆ ਆ ਜਾਣੇ ਤਾਂ ਇਹਦਾ ਨਾ ਵੀ ਆ, ਮੈਂ ਧੱਕੇ ਨਾਲ ਪਾ ਲੈਣੇ ਆ।
ਇਹ ਤਾਂ ਪਾਉਣੇ ਪੈਣੇ।
ਲਓ ਜੀ, ਸੋਹਣੇ ਆ ਬੀਬੀ, ਸੋਹਣੇ ਆ।
ਸੋਹਣੇ ਆ,
ਬੀਬੀ ਉਹ ਨਹੀਂ ਕਹਿਣਾ ਸੁਹੰਡਨੇ ਹੁਣ।
ਇਹਦੇ ਨਾਲ ਉਹ
ਬੀਬੀਆਂ ਦੇ ਕਿੰਨੀ ਕਰੀ ਕਮਾਂ, ਤੀਜੇ ਦਿਨ ਬੂਟ ਲੈ ਆਉਂਦੇ ਆ।
ਨਹੀਂ, ਇੱਥੇ ਕਾਹਦਾ ਜਾ ਕੇ ਇੱਥੇ ਕਾਹਦਾ
ਸੋਹਣੇ ਆ, ਸੰਢਣੇ ਹੁਣ ਪਤਾ ਤੈਨੂੰ ਬਹੁਤੇ।
ਚਾਹ ਪੀ ਲਈ ਆ ਆਰਾਮ ਨਾਲ ਕਰਤੀ ਆਇਓ ਭਗਤ ਇਹਨਾਂ ਦੀ ਜੋਤ ਦੀ ਵੀ। ਇਹਨੇ ਪਰੌਂਠੀਆਂ ਖਾ ਲਈਆਂ ਹੋਣੀਆਂ ਲੱਗਦਾ।
ਖਾ ਲੀਆਂ, ਦੋ
ਖਾ
ਖਾ ਲਈ ਮੰਮੀ?
ਪਰੌਂਠੀਆਂ ਖਾ ਲੀਆਂ।
ਚੱਲ
ਖਾਧੀਆਂ ਪਰੌਂਠੀਆਂ।
ਮੈਂ ਤਾਂ ਆਪ ਖਾ ਲਿਆ।
ਜੋਤ ਦਾ ਵੀ ਖਾਣਾ ਆਦਾ।
ਹੁਣ ਸਿੱਧਾ ਉਹ ਜਾ ਕੇ ਖਾਣੀ ਸਨੋਰਾ ਜਿਹੜੀ ਉਹ ਨਹੀਂ ਹੁੰਦੀ ਦੁਕਾਨ ਤੇ, ਉਹ ਚਮਚਨ ਲੱਗੀ ਹੁੰਦੀ ਰਾਜਸਥਾਨ। ਕੀ ਵੇਖੀ ਨਹੀਂ ਵੀਡੀਓ ਜੀ? ਤੂੰ ਵੇਖੀ ਨਹੀਂ ਆ? ਉਹ ਸਵਾਗਤ ਕਰਦੇ ਰਾਜਸਥਾਨ ਚਮਚੇ ਦੇ ਨਾ ਫੀਮ ਲਾ ਕੇ ਰੱਖੀ ਹੁੰਦੀ ਉਹਨਾਂ ਨੇ, ਉਹ ਲਾ ਕੇ ਜਾਂਦੇ ਹੀ ਖਵਾ ਦਿੰਦੇ ਉਹ।
ਕਿਹੜੀ ਯਾਰ? ਆ ਵੇਖੀ ਆ।
ਲਓ ਆਪਣਾ ਅੱਜ ਦਾ ਹੁਣ ਆਪਣਾ ਟੂਰ ਹੈਗਾ ਜੈਸਲਮੇਰ, ਜੈਪੁਰ।
ਕਾਲੀ ਕਾਲੀ ਨਾਲੇ।
ਓਏ
ਕੋਈ ਨਾ,
ਆਂਦਾ ਚਮਚੇ ਤੇ ਕਾਲੀ ਕਾਲੀ ਹੋ ਗਈ। ਮੈਂ ਕਿਹਾ ਕਾਲਾ ਕਾਲਾ ਹੈਗਾ, ਕਾਲੀ ਕਾਲੀ।
ਜੀ ਜੀ ਨਹੀਂ,
ਆਪਣਾ ਅੱਜ ਦਾ ਟੂਰ ਆਪਾਂ ਹੁਣ ਚੱਲੇ ਅੱਜ ਚੰਡੀਗੜ੍ਹ। ਚੰਡੀਗੜ੍ਹ ਤੋਂ ਕੱਲ੍ਹ ਜਾਣਾ ਆਪਾਂ ਸਿੱਧਾ, ਪਹਿਲਾਂ ਜੈਪੁਰ ਆਉਂਦਾ, ਜੈਸਲਮੇਰ ਆਉਂਦਾ,
ਪਹਿਲਾਂ ਹੋਣਾ ਆਪਣਾ ਦੂਜਾ ਜੈਸਲਮੇਰ।
ਚੱਲ ਕੋਈ ਨੀ, ਜਿਹੜਾ ਵੀ ਆ ਗਿਆ
ਰਾਜਸਥਾਨ ਹੈ ਜੈਸਲਮੇਰ, ਪਹਿਲਾਂ ਜੈਪੁਰ ਆਉਂਦਾ।
ਜੈਸਲਮੇਰ, ਜੈਸਲਮੇਰ ਸਾਈਡ ਤੇ ਉੱਧਰ ਵੀਰ ਦੋਵੇਂ ਇੱਕੋ ਰਾਹ ਤੇ ਨਹੀਂ ਹੁੰਦੇ।
ਉਹ ਜਿਹੜਾ ਮਰਜ਼ੀ ਆ ਜੇ ਯਾਰ।
ਤੂੰ ਜਿਵੇਂ ਕਹਿੰਦਾ ਵੀ ਧਰਮਕੋਟ ਲੰਘ ਕੇ ਮੋਗਾ ਆ ਗਿਆ, ਉਹ ਨਹੀਂ ਆ, ਉਹ ਨਹੀਂ ਆ।
ਭਰਾਵਾ, ਤੂੰ ਪਹੁੰਚਣਾ ਹੀ ਆ, ਜਿਹੜਾ ਮਰਜ਼ੀ ਆ ਜੇ।
ਇਹ ਕਹਿੰਦਾ ਵੀ ਧਰਮਕੋਟ ਲੰਘ ਗਿਆ ਤੇ ਮੋਗਾ ਆ ਗਿਆ, ਮੋਗੇ ਉਧਰ ਜਗਰਾਉਂ, ਉਦਾਂ ਨਹੀਂਗਾ।
ਜਿਹਨੇ ਜਾਣਾ ਸੀ ਉਹਦਾ ਮੂੰਹ ਮਿੱਠਾ ਕਰਾਇਆ ਨਹੀਂ, ਉਹਦਾ ਲੂਣ ਵਾਲੇ ਪਰੌਂਠੇ ਖਾ
ਹਾਂ,
ਮੂੰਹ ਮਿੱਠਣ ਇੱਥੇ ਜਾਣਾ ਵਾ, ਹੁਣ ਕਹਿੰਦਾ ਜਹਾਜ਼ੇ ਚੜਨਾ ਵਾ।
ਕੇ। ਉਹ
ਤੇ ਲਓ ਵੀ
ਸਹੀ ਗੱਲ ਆ।
ਭਰਾਵਾ, ਤੂੰ ਤਾਂ ਟਿਕਣਾ ਹੀ ਨਹੀਂ ਤੇ ਤੇਰਾ ਤੇ ਕੰਮ ਹੀ
ਮਿੱਤਰੋ, ਸਤਿ ਸ੍ਰੀ ਅਕਾਲ ਤੇ ਮਿਲਦੇ ਆ।
ਨਹੀਂ ਆਊ,
ਇਹ।
ਚੱਲ ਆ ਛੱਡ ਆ, ਚੱਲ ਓਏ ਲੇਟ ਹੋ ਮੇਰਾ ਫੋਨ ਰਹਿ ਗਿਆ ਉੱਥੇ।
ਉਹ ਕੱਛਾ ਲੈ ਆ ਉਹਦਾ, ਚੋ ਟੰਗਿਆ ਰਹਿ ਗਿਆ। ਉਹ ਕੱਛਾ ਵੀ ਰਹਿ ਗਿਆ ਈ।
ਅੱਛਾ ਮੇਰਾ ਨਹੀਂ ਉਹ।
ਇਹਦਾ ਹੀ ਨੀਲਾ ਜਿਹਾ ਇਹ ਬਾਹਰ ਲੈ ਜਾ, ਸਾਊਥ ਅਫਰੀਕਾ ਪਾਇਆ ਇਹਨੇ।
ਨੀਲਾ ਆ ਇਹਦਾ, ਇਹਦਾ ਮੁੱਕਰ ਗਿਆ, ਇਹ ਮੁੱਕਰ ਗਿਆ ਹੁਣ।
ਇਹ ਨੀਲੇ ਰੰਗ ਦੇ ਤੇ ਕਾਲੇ ਰੰਗ ਦੇ ਪਾਉਂਦਾ ਜ਼ਿਆਦੇ
ਆ ਨੀਲਾ ਉਹ ਰੰਗ ਬਰੰਗਾ ਹੀ ਪਾਉਂਦਾ ਬਾਲੇ।
ਫੁੱਲਾਂ ਵਾਲੇ।
ਨਹੀਂ ਲੈ ਕੇ ਤਾਂ ਨਹੀਂ ਟੱਬਰ ਜਾਣਾ ਸੀਗਾ, ਇਹ ਇਕੱਲਾ ਤੁਰ ਪਿਆ। ਇਹ ਕੋਈ ਗੱਲ ਥੋੜਾ ਬੰਦਿਆਂ ਵਾਲੀ, ਇਹ ਕੋਈ ਬੰਦਿਆਂ
ਟੱਬਰ ਹੈ ਹੀ ਨਹੀਂ ਨਾਲ,
ਉਹ
ਵਾਲੀ
ਹੈ ਹੀ ਇਕੱਲਾ
ਮੈਨੂੰ ਐ ਸੀ ਨਾ ਸਹੀ ਹੋ ਜੂ, ਪਰ
ਗੱਲ ਥੋੜਾ।
ਟੱਬਰ ਕਿੱਥੇ ਆ? ਇਹ ਤੂੰ ਵੀ ਬਦਲ ਗਿਆ, ਉਹ ਵੀ ਬਦਲ ਗਿਆ, ਇਹੀ ਟੱਬਰ ਹੈ ਇਹਦਾ।
ਨਹੀਂ, ਮੈਂ ਤੈਨੂੰ 5 ਦਿਨ ਗਿਆ ਸੀਗਾ, ਮੈਂ ਕਿਹਾ 5 ਦਿਨ ਹੋ ਗਿਆ।
ਫੇਰ ਚੱਲ ਵਣਾ ਹੋਰ ਕੇ ਗੁੱਲਮਾਰਗ,
ਨਹੀਂ ਜਾਣਾ ਤਾਂ ਆਂਦਾ ਸੀ ਮੰਮੀ ਸਾਰੇ ਚੱਲੀਏ, ਬੀਬੀ ਵੀ।
ਆਪਾਂ ਕਿਹੜਾ ਘਰੇ ਟਿਕਣਾ, ਆਪਾਂ ਫਿਰ ਜਾ ਵੜਾਂਗੇ।
ਹਾਂ, ਟੱਬਰ ਜ਼ਿਆਦਾ
ਜੰਮੂ ਕਸ਼ਮੀਰ ਜਾ ਉਹਨੇ, ਜੰਮੂ ਕਸ਼ਮੀਰ
ਦੱਸਾਂਗੀ।
ਸਾਨੂੰ ਥੋੜੀ ਸਨੋ ਪਊਗੀ ਨਾ।
ਓਏ ਆਪਾਂ ਮੈਂ ਨਾ ਆ ਕੇ ਹੋਰ ਬੰਨੇ ਉਹ ਖਿੱਚਦੀ ਆਪਣੀ ਸਟਾਰਟ ਨਾ ਹੋਏ।
ਨਹੀਂ ਜਾਣਾ ਸਾਰੇ, ਇੱਕ ਤਾਂ ਕਣਕ ਬੀਜਣ ਵਾਲੀ ਵਿੱਚ ਝੋਨੇ ਦਾ ਵੀ ਆਣਾ ਵੀ ਉਹ ਜ਼ਰੂਰੀ ਆ, ਫਿਰ ਜਾਂਦੇ ਆ।
ਕਣਕ ਬੀਜ ਕੇ ਚੱਲਦੇ ਆ ਨਾ ਫਿਰ, ਕਣਕ ਬੀਜ
ਇਹਦੇ ਚੱਕਰ 'ਚ 2.5 ਕਿਲੋ ਕਾਰਡ ਕੱਟੀ ਗਈ ਆ। ਇਹਦੇ ਚੱਕਰ 'ਚ ਜਿਹੜਾ 5-7 ਹਜ਼ਾਰ ਘਾਟਾ ਇਹਦੇ ਕਰਕੇ ਵਿਆਹ।
ਇਹਦੇ ਚੱਕਰ ਚ ਕਿੰਨਾ ਮੋਇਸਚਰ ਆ ਗਿਆ ਲਾਸਟ।
20 ਆ ਗਿਆ ਲੈ,
ਨਾ ਨਾ, 19.5।
ਉਹ ਯਾਰ ਬਈ ਉਹ ਸਹੀ ਨਹੀਂ ਪਾਪਾ, ਬਦਲ ਦੇਣਾ ਆੜਤੀਏ ਹੀ ਬਦਲ ਦੇਣਾ,
19.5 ਲੈ।
ਧਰਨਾ ਲਾ ਦੇਣਾ ਆਪਾਂ ਜਾ ਕੇ।
ਆੜਤੀਏ ਹੀ ਬਦਲ ਦੇਣਾ, ਵੇਖੀ ਤਾਂ।
ਹੁਣ ਕਹ ਤਿੰਨ ਕੱਟੇ ਜਿਹੜੇ ਕੱਟੇ ਮੋੜ ਸਾਡੇ।
ਉਹ ਮੈਂ ਤਾਂ ਕਿਹਾ ਸੀ ਚੱਕ ਲਈ ਉੱਥੋਂ ਵੀ, ਆਪਾਂ ਕਿਹੜਾ ਉਹਦਾ ਦੇਣਾ ਕੋਈ ਆੜਤੀਏ ਦਾ, ਇਹ ਮੰਨੇ ਨਹੀਂ।
ਆਹੋ, ਇਹਦਾ ਗੱਲ ਹੈਗੀ ਆ।
ਲਓ ਵੀ ਚੰਡੀਗੜ੍ਹ ਪਹੁੰਚ ਚੁੱਕੇ ਆ ਤੇ ਕਰ ਲਈਏ ਪੇਟ ਪੂਜਾ। ਸਾਡੀ ਭਲੀ ਨੂੰ ਛੋਲੇ ਭਟੂਰੇ ਉਂਗਲ ਮਾਰ ਕੇ ਫੇਹਣੇ ਪੈਣੇ ਲਾ ਜਿੰਨੀ ਹਵਾ ਭਰੀ। ਚੱਕੋ ਫਿਰ ਲਓ ਨਜ਼ਾਰੇ। ਤੇ ਲਓ ਵੀ ਨਾਲ ਮਾੜਾ ਮੋਟਾ ਖਾਣ ਨੂੰ ਰੱਖ ਲਈਏ, ਲੇਜ਼ ਕੁਰਕੁਰੇ, ਮਾੜੇ ਮੋਟੇ ਬ੍ਰੈਡ ਬਰੂਡ ਰੱਖ ਲੈਂਦੇ ਆ, ਕੋਕ ਕਾਕ। ਤੇ ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਢਾਬੇ ਤੇ। ਤੇ ਗਾਂਹ ਤੁਹਾਨੂੰ ਦੱਸਦੇ ਕਿੱਥੇ ਜਾਣਾ ਵਾ। ਮੰਦਰ ਢਾਬਾ ਵਾ ਜੀ ਵਾ। ਕੌਫੀ ਕੂਫੀ ਪੀ ਲਈ ਆਪਾਂ। ਰਾਜਸਥਾਨ। ਲੈ ਵੀ ਚੱਕ ਬੰਦੂਕ ਤੇ ਖੋਲ ਘੋੜੀ ਤੇ ਚੱਕ ਬੈਗ ਰੱਖ ਅੰਦਰ ਫਿਰ। ਲਓ ਵੀ ਕਹਿੰਦੇ ਕਰੀਏ ਰੈਸਟਾਂ ਤੇ ਫਿਰ ਸਵੇਰੇ ਘੁੰਮਾਂਗੇ। ਹੁਣ ਆਪਾਂ ਰਾਤ ਹੋ ਚੁੱਕੀ ਹੈ, ਇੱਥੇ ਸਟੇ ਕਰਦੇ ਆ। ਚੱਕੋ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਹੋਟਲ। ਆਜੋ ਆਜੋ, ਲੰਘ ਆਓ। ਚੱਕ ਬੰਦੂਕ ਤੇ ਖੋਲ ਘੋੜੀ, ਚਲਾ ਦੇ ਭਾਊ ਲਾਈਟ, ਕਰਦੇ ਜਗਮਗ ਜਗਮਗ ਆ ਚੱਕ।
ਵਾਓ, ਇਹ ਸਲਾਬੇ ਤਾਂ ਨਹੀਂ ਬਿਸਕੁਟ ਸਹੀ ਹੈ? ਅੱਛਾ ਹਾਂ, ਓਕੇ ਠੀਕ ਆ, ਮੈਂ ਓਕੇ ਆ। ਮਿੱਤਰੋ, ਫਾਈਨਲੀ ਪਹੁੰਚ ਚੁੱਕੇ ਆ ਤੇ ਹੁਣ ਨਿਗਾਹ ਮਾਰ ਲਈ ਸਮਾਨ ਕਿਹੜਾ ਚੱਕਣ ਵਾਲਾ ਇਹਨਾਂ ਦਾ ਸਵੇਰੇ। ਤੇ ਨਹੀਂ, ਸਹੀ ਗੱਲ ਹੈ ਨਾ, ਜ਼ਰੂਰੀ ਕੰਮ ਆ, ਪੈਸੇ ਪੂਰੇ ਕਰ ਲੈ, ਖਾਲੀ ਰੱਖੀ ਹੋਈ ਤੇ ਫਿਰ ਅੰਦਰ ਇਹਦਾ ਆ ਗਈ ਆ। ਇਹ ਝੋਲਾ ਹੀ ਆ, ਇੱਕ ਲੀਲਾ ਚੱਕ ਕੇ ਲਾਏ ਇਹਦੇ ਨਾਲ ਦਾ। ਮੈਂ ਚੱਪਲਾਂ ਕੰਮ ਅੰਦਰਾਂ ਨੇ ਮਾੜੀਆਂ ਦਿੱਤੀਆਂ, ਚੱਕਣ ਵਾਲਾ ਹੈ ਨਹੀਂ ਕੋਈ ਇਹਨਾਂ ਦੇ ਨਾਲ।
वो शू शाइनर।
ਸ਼ੂਸ਼ਾ ਇੰਦਰਾ ਚੱਲ ਇਹ ਚੱਕ ਲਾਂਗੇ, ਲੋੜ ਹੈ ਜੀ।
ਆਪਣੇ ਕੰਮ ਦਾ ਨਹੀਂ।
ਨਹੀਂ, ਆਪਣੇ ਕੰਮ ਦਾ ਹੈਗਾ, ਜੁੱਤੀ ਜਾਤੀ ਘਰੇ ਬਹੁਤ ਇਕੱਠੇ ਕੀਤੇ ਹੋਏ ਆਪਾਂ, ਦੋ ਚਾਰ ਹੋਰ ਕਰ ਲਾਂਗੇ।
ਅੱਛਾ।
ਚਲਾ ਦੇ ਨੇ ਪੈਸੇ ਲੈ ਜਾਣੇ ਇਹਨਾਂ ਨੇ, ਤਾਂ ਸਵੇਰ ਲਈ ਪ੍ਰਬੰਧ ਹੋ ਗਿਆ। ਅੱਗੇ ਓਕੇ ਰਿਪੋਰਟ ਆ ਮਿੱਤਰ, ਬਾਕੀ ਤੁਹਾਨੂੰ ਸਵੇਰੇ ਘੁਮਾਵਾਂਗੇ ਜੈਪੁਰ।
ਨੰਬਰ ਲਿਖਿਆ ਰਿਸੈਪਸ਼ਨ ਦਾ?
ਹਾਂਜੀ, ਲਓ ਵੀ ਮਿੱਤਰੋ, ਗੁੱਡ ਮਾਰਨਿੰਗ। ਤੇ ਤਿਆਰ ਹੋ ਗਿਆ, ਕੁੜਤਾ ਪਜਾਮਾ ਪਾ ਲਿਆ ਤੇ ਬਾਕੀ ਹੁਣ ਸਮਾਨ ਸਮੂਨ ਜਿਹੜਾ ਚੱਕਣ ਵਾਲਾ ਉਹ ਚੱਕ ਲਿਆ। ਤੇ ਬਾਕੀ ਲਓ ਜੀ, ਹੁਣ ਕਰੀਏ ਪੈਕਿੰਗ। ਕੁੜਤੇ ਪਜਾਮੇ ਆਪਾਂ ਵਾਧੂ ਲੈ ਆਂਦੇ ਆ, ਖਲਾਰਾ ਆਪਾਂ ਫੁੱਲ ਪਾ ਛੱਡਿਆ, ਕੋਈ ਚੱਕਰ ਨਹੀਂ, ਦਬਣਾ ਨਹੀਂਗਾ। ਤੇ ਹੁਣ ਚੱਲੀਏ ਘੁੰਮਣ ਫਿਰਨ ਦਾ ਤੇ ਲਾਲਾ ਲਾਲਾ ਕਰਾ ਦਾਂਗੇ, if you don't mind. You are very nice, beautiful. ਆਹ ਦੱਸੋ ਕਿਵੇਂ ਲੱਗੇ ਆਪਣੇ? ਓਕੇ ਆ, ਠੀਕ ਹੈ, ਵੈਰੀ ਗੁੱਡ ਆ। ਬਾਕੀ ਵਲੌਗ ਨਾਲ ਜੁੜੇ ਰਹੋ ਤੇ ਵਲੌਗ ਸਟਾਰਟ ਕਰਦੇ ਆ ਅਗਲਾ, ਤੇ ਤੁਹਾਨੂੰ ਵਿਖਾਉਂਦੇ ਹਾਂ ਲੋਕੇਸ਼ਨਾਂ ਕਿੱਥੇ ਆਏ ਆ ਕਿੱਥੇ ਨਹੀਂ। ਤੇ ਸਤਿ ਸ੍ਰੀ ਅਕਾਲ, ਚੈਨਲ ਕਰ ਲਓ subscribe, love you all. So vlog ਤੁਹਾਨੂੰ ਪਤਾ ਹੀ ਆਪਣਾ ਕਿਹੜਾ, ਤੁਹਾਨੂੰ ਪਤਾ ਹੀ ਆਪਾਂ ਕਿੱਥੇ ਆਏ ਹੋਏ ਆ। ਤੇ ਸੋ ਆਪਾਂ ਘੁੰਮਦੇ ਫਿਰਦੇ ਆ ਅੱਜ ਤੇ ਤੁਹਾਨੂੰ ਵਿਖਾਉਂਦੇ ਘੈਂਟ ਘੈਂਟ ਲੋਕੇਸ਼ਨਾਂ। ਤੇ ਅਸੀਂ ਸ਼ਾਮ ਨੂੰ ਕਰਾਈਆਂ ਮੁੱਛਾਂ ਕੁੰਡੀਆਂ ਤੇ ਲੋਕ ਵੀ ਕਹਿਣ ਲੱਗ ਪਏ। ਸਤਿ ਸ੍ਰੀ ਅਕਾਲ, very good morning, have a nice day. Wow, beautiful. Oh very ਕਾਲੇ ਕਾਲੇ ਆ ਗਏ ਇੱਥੇ ਤਾਂ, ਇੱਥੇ ਵੀ ਕਾਲੇ ਆ, ਇੱਥੇ ਵੀ ਕਾਲੇ ਆ, ਇੱਥੇ ਲਾਈਟ ਆ, ਇੱਥੇ ਟੋਏ ਦਿੰਦੇ ਆਪਣੇ। ਤੇ ਚਲੋ ਘੁੰਮਦੇ ਫਿਰਦੇ ਨਜ਼ਾਰੇ ਲੈਂਦੇ। ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਹਵਾ ਮਹਿਲ। ਬਸ ਇੱਥੇ ਜਿਵੇਂ ਇਦਾਂ ਖਿੜਕੀਆਂ ਬਣੀਆਂ ਹੋਈਆਂ ਵਾ, ਬਸ ਜਿਵੇਂ ਫੋਟੋਗ੍ਰਾਫੀ ਨੂੰ ਬਹੁਤ ਸੋਹਣਾ ਬਣਿਆ ਇੱਥੇ। ਕਰੋ ਚੈੱਕ ਜੈਪੁਰ ਦੀ ਮਾਰਕੀਟ। ਲਓ ਜੀ, ਹਵਾ ਮਹਿਲ ਆ ਗਏ ਜੀ। ਬਹੁਤ ਜ਼ਿਆਦਾ ਗਰਮੀ ਆ, ਹਵਾ ਤਾਂ ਲੱਗ ਨਹੀਂ ਰਹੀ। ਇਹਦਾ ਪਾਣੀ ਮਹਿਲ ਲਾ ਰਹੇ ਨਾ, ਪਾਣੀ ਛੱਡਿਆ ਇਹਨਾਂ ਨੇ। ਲਓ ਜੀ, ਇੱਥੇ ਮਿਊਜ਼ਿਕ ਚੱਲਦਾ ਹੁੰਦਾ ਜਦੋਂ ਇੱਥੇ ਗਾਉਂਦੇ ਆ। ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਆ ਹੁਣ ਹਵਾ ਮਹਿਲ। ਹਵਾ ਤਾਂ ਆਉਂਦੀ ਨਹੀਂ ਪਈ, ਗਰਮੀ ਬਹੁਤ ਆ ਰਹੀ ਹੈ। ਨਿੱਕੇ ਨਿੱਕੇ ਖਿੜਕੀਆਂ ਇੱਥੇ, ਉਹ ਉੱਥੇ ਵੇਖ ਆਏ ਆ, ਤੁਹਾਨੂੰ ਨਹੀਂ ਵਿਖਾਈਆਂ।
ਬਾਈ ਐਨੂੰ ਇਧਰੋਂ ਲਿਆਓ ਡਾਇਰੈਕਸ਼ਨ, ਐ ਸਹੀ ਆਵੇ। ਮੈਂ ਸਹੀ ਆ ਰਿਹਾ ਆ ਹਵਾ ਮਹਿਲ ਦੀ ਵੇਖ ਲਓ, ਹੋਰ ਕੁਝ ਨਹੀਂ ਇੱਥੇ ਹੈਗਾ। ਹਿਸਟਰੀ ਤੁਹਾਨੂੰ ਮੈਂ ਥੱਲੇ ਜਾ ਕੇ ਪੜੂੰਗਾ। ਵੇਖਣ 'ਚ ਬਹੁਤ ਸੋਹਣਾ ਵਾ, ਬਹੁਤ ਸੋਹਣੀ ਫੋਟੋ ਆਉਂਦੀ ਆ। ਜੇ ਕਿਸੇ ਨੇ ਫੋਟੋਗ੍ਰਾਫੀ ਕਰਨੀ ਬਹੁਤ ਘੈਂਟ ਆਊਗੀ। ਤੇ ਵੇਖ ਸਕਦੇ ਹੋ ਬਹੁਤ ਸੋਹਣਾ ਬਣਿਆ। ਜੈਪੁਰ ਤੋਂ ਉੱਪਰ ਕੁਝ ਨਹੀਂ ਹੈਗਾ, ਆਓ ਘੁੰਮ ਕੇ ਜਾਓ। Thank you. ਲਓ ਵੀ ਤੁਹਾਨੂੰ ਹੁਣ ਵਿਖਾਉਂਦੇ ਡਾਂਸ, ਕਰੋ ਚੈੱਕ ਕਿਵੇਂ ਨੱਚਦੇ ਗੁੱਡੀਆਂ ਪਟੋਲੇ, ਕਿਵੇਂ ਨੱਚਦੇ ਆ। ਨੱਚਣਗੇ ਹੁਣ, ਨੱਚਦੇ ਵਿਖਾਉਂਦੇ ਆ ਤੁਹਾਨੂੰ। ਉਹ ਚੱਕ ਆ ਗਈ ਉਹ, ਇਹ ਕੌਣ ਆ ਗਈ ਆ?
ओ partigiano, oh mamma mia, oh bella ciao, bella ciao, bella ciao, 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 partigiano, oh mamma mia, vieni il vento di morire, mamma mia, oh bella ciao। अब आ रहे हैं चंपालाल सपेरा, 99 का चश्मा लगा लिए बाबूजी बन गए। ओ मन प्यारो लागे प्यारो राजस्थान।
ਕਿਸ ਕਰਾਂ ਪੱਪੀ ਕਰਨਾ ਪੱਪੀ। ਲਓ ਜੀ ਖੋਲੀ ਬੋਤਲ, ਖੋਲੀ ਖੋਲੀ, ਬਸ ਕਰਤਾ ਕੰਮ ਉਹੀ। ਲਓ ਜੀ ਕਰੋ ਚੈੱਕ, ਵਾਹ ਜੀ ਵਾਹ, ਕਰੋ ਚੈੱਕ, ਸਾਰਾ ਜੈਪੁਰ ਦਿੰਦਾ ਇੱਥੋਂ। ਓ ਜੈਪੁਰ ਆ ਸਾਰਾ ਇਹ। ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਹੀ ਜ਼ਿਆਦਾ ਸੋਹਣਾ ਮਾਹੌਲ ਆ ਇੱਥੇ। ਸੋ ਆਪਾਂ ਹੁਣ ਜੈਸਲਮੇਰ ਆ ਚੁੱਕੇ ਆ। ਇਹ ਆਪਣਾ ਟੈਂਟ ਆ ਜਿੱਥੇ ਆਪਾਂ ਰੁਕੇ। ਕਿਉਂ ਪੈਂਦੇ ਝੂਮਰ ਕਣਾ ਉੱਧਰ। ਵਾਹ ਜੀ ਵਾਹ, ਕਿਆ ਬਾਤ ਹੈ। ਹੁਣ ਕੰਮ ਪੂਰਾ ਸੈੱਟ ਆ ਇਹਨਾਂ ਦਾ। ਟਾਈਮ ਇਹਦਾ 12 ਵੱਜ ਗਿਆ। ਚੱਕੋ ਜੀ, ਕਰੋ ਚੈੱਕ। ਇੱਥੇ ਆਪਾਂ ਟੈਂਟ ਲਿਆ ਜਿਹੜਾ ਬਣਾਉਣਾ। ਵਾਹ ਜੀ ਵਾਹ, ਬਹੁਤ ਜ਼ਿਆਦਾ ਸੋਹਣਾ ਮਾਹੌਲ ਆ ਇੱਥੇ। ਜੇ ਤੁਸੀਂ ਵੀ ਆਉਣਾ ਜੈਸਲਮੇਰ, ਇੱਥੇ ਜ਼ਰੂਰ ਆਇਓ। ਤੇ ਸਵੇਰੇ ਤੁਹਾਨੂੰ ਸਵਾਰੀ ਕਰਾਉਣਗੇ, ਵਧੀਆ ਲੈ ਕੇ ਜਾਣਗੇ। ਜਾਂ ਸਵੇਰ ਦਾ ਵਿਊ ਆ ਤੁਹਾਨੂੰ ਉਹ ਵੀ ਵਿਖਾਵਾਂਗੇ। ਸੋ ਇਹ ਰਾਤ ਦਾ ਵਾ, ਕਰੋ ਚੈੱਕ, ਕਿਆ ਬਾਤ ਹੈ, ਬਹੁਤ ਹੀ ਜ਼ਿਆਦਾ ਸੋਹਣਾ ਵਿਊ ਆ ਰਿਹਾ। ਕਿਉਂਕਿ ਪਹਿਲਾਂ ਜੈਪੁਰ ਗਏ ਸੀ, ਜੈਪੁਰ ਬਹੁਤ ਸੋਹਣਾ ਲੱਗਿਆ। ਤੇ ਇਹ ਅੱਜ ਆਪਾਂ ਜੈਸਲਮੇਰ ਰੁਕੇ ਹੋਏ ਆ, ਜੈਸਲਮੇਰ ਤੋਂ ਅੱਗੇ ਆਏ ਹੋਏ ਆ। ਵਾਹ ਜੀ ਵਾਹ, ਇਹ ਟੈਂਟ ਵੇਖੋ ਕਿੱਡੇ ਸੋਹਣੇ ਆ।
ਮੈਂ ਤਾਂ ਇੱਕ ਗੱਲ ਕਹੂੰਗਾ, ਇੱਥੇ ਜ਼ਰੂਰ ਆਓ ਇੱਕ ਵਾਰੀ, ਕਿਉਂਕਿ ਬਹੁਤ ਹੀ ਸੋਹਣੀ ਵਾਈਬ ਆਉਂਦੀ ਹੈ ਇੱਥੇ, ਐਡਵੈਂਚਰ ਹੁੰਦਾ ਇੱਥੇ, ਬਹੁਤ ਹੀ ਆਪਣੀਆਂ ਸਵੇਰੇ ਐਕਟੀਵਿਟੀ ਹੋਣਗੀਆਂ। ਤੇ ਇਹਨਾਂ ਦਾ ਜਿਹੜਾ ਇੱਕ ਆਪਣਾ ਇੱਧਰ ਦਾ ਫੋਕ, ਇਹਨਾਂ ਦਾ ਡਾਂਸ ਹੁੰਦਾ ਵਾ, ਉਹ ਵੀ ਲੇਡੀ ਸੰਗੀਤ ਇੱਥੇ ਚੱਲਦਾ ਵਾ, ਬਹੁਤ ਸੋਹਣਾ ਵਿਊ ਹੁੰਦਾ। ਤੇ ਬਾਕੀ ਕੈਂਪਿੰਗ ਆ ਵੇਖੋ, ਤੁਸੀਂ ਵੇਖ ਸਕਦੇ ਹੋ, ਇਹ ਆਪਣੇ ਟੈਂਟ ਆ। ਤੇ ਜ਼ਰੂਰ ਆਓ ਇੱਥੇ ਜੈਸਲਮੇਰ, ਇੱਕ ਵਾਰੀ ਘੁੰਮੋ। ਚਲੋ ਵੀ ਘੁੰਮਣ ਘਮਾਉਣ ਨੂੰ ਥਾਰ ਰੱਖੀ ਆ, ਆ ਗਈ ਥਾਰ ਆਪਣੀ। ਤੇ ਹੁਣ ਜਾਣਗੇ ਲੈ ਕੇ ਆਪਾਂ ਨੂੰ ਡੈਜ਼ਰਟ ਸਫਾਰੀ ਤੇ। ਸੋ ਆਪਾਂ ਉੱਥੇ ਡੈਜ਼ਰਟ ਸਫਾਰੀ ਕਰਾਂਗੇ। ਸੋ ਚਲੋ ਚਲੋ ਜੀ, ਵੈਰੀ ਗੁੱਡ। ਬਹੁਤ ਜ਼ਿਆਦਾ ਇੱਥੇ ਕੈਂਪ ਐਵੇਂ ਦੇ, ਇੱਕ ਨਹੀਂ ਗਾ ਇੱਥੇ, ਜਿੱਥੇ ਮਰਜ਼ੀ ਰਹਿ ਸਕਦੇ ਤੁਸੀਂ। 5 star, 3 star, 2 star, 1 star, ਸਾਰੇ ਸਟਾਰ ਹੀ ਸਟਾਰ ਇੱਥੇ। ਲਓ ਵੀ ਡਰੈਸ ਪਾਓ ਤੇ ਫੋਟੋ ਖਿਚਾਓ ਇੱਥੇ। ਕੀ ਬਾਤ ਹੈ, ਪੂਰਾ ਮਾਹੌਲ ਇੱਕ ਨੰਬਰ ਹੋਇਆ ਪਿਆ। Desert safari. Wow, I love Jaisalmer. I love you too, Jaisalmer.
धीरे से प्लेन में आ रहा हमारा गाड़ी धीरे धीरे।
ਟੈਨਸ਼ਨ ਮਤ ਲੈਣਾ ਯਾਰ। ਹੋ ਜਾਓ ਸਾਈਡ, ਹੋ ਸਾਈਡ ਹੋ ਜਾਓ। ਦੋਸਤੋ, ਤੁਹਾਨੂੰ ਰਾਜ ਜੋ ਦੱਸਿਆ ਕਿ ਟੈਂਟ ਇੱਥੇ ਬਹੁਤ ਆ, ਤੁਸੀਂ ਆਪਦੀ ਆਪੇ ਕੈਂਪਿੰਗ ਕਰ ਸਕਦੇ ਹੋ। ਦੂਰ ਦੂਰ ਵੇਖੋ, ਹੁਣ ਆਪਾਂ 4 ਕਿਲੋਮੀਟਰ ਦੂਰ ਆ ਚੁੱਕੇ ਆ। ਇੱਥੇ ਵੀ ਤੁਹਾਨੂੰ ਕੈਂਪ ਮਿਲਣਗੇ, ਜਿਵੇਂ ਤੁਹਾਨੂੰ ਕੈਂਪ ਚਾਹੀਦਾ ਉਵੇਂ ਮਿਲ ਸਕਦਾ ਵਾ। ਤੇ ਆਪਣਾ ਤਾਂ ਬਾਈ ਬਹੁਤ ਹੀ ਵਧੀਆ ਰਿਹਾ ਐਕਸਪੀਰੀਅੰਸ। ਤੇ ਲਓ ਵੀ ਆਪਾਂ ਹੁਣ ਚੱਲੇ ਕੁਲਦਾਰਾ ਗਾਉਂ, ਜੋ ਤੁਹਾਨੂੰ ਹਿਸਟਰੀ ਸਾਡੇ ਉੱਥੇ ਦੱਸਾਂਗੇ। ਲਓ ਟੈਂਟ ਵੇਖੋ ਤੁਸੀਂ, ਬਹੁਤ ਹੀ ਸੋਹਣੇ ਸੋਹਣੇ ਟੈਂਟ ਆ ਇੱਥੇ। ਜ਼ਰੂਰ ਆਓ, ਆਪਣੀ ਫੈਮਿਲੀ ਲੈ ਕੇ ਆਓ, ਆਪਣੇ ਫਰੈਂਡ ਨਾਲ ਆਓ, ਆਪਣੀ ਗਰਲਫ੍ਰੈਂਡ ਨਾਲ ਆਓ, ਆਪਣੇ ਬॉयਫ੍ਰੈਂਡ ਨਾਲ ਆਓ ਤੇ ਆਪਣੀ ਵਾਈਫ ਨਾਲ ਆਓ, ਆਪਣੇ ਪਾਪਾ ਨਾਲ ਆਓ, ਪਾਪਾ ਮੰਮਾ ਨਾਲ ਆਓ, ਆਪਣੇ ਨਾਲ ਜ਼ਰੂਰ ਆਓ, ਇੱਕ ਵਾਰੀ ਜ਼ਰੂਰ ਆਓ ਇੱਥੇ। ਆ ਕਰੋ ਚੈੱਕ, ਪਿੱਛੇ ਟੈਂਟ ਹੀ ਟੈਂਟ ਆ। ਸੋ ਆਪਾਂ ਚੱਲੇ ਕੁਲਦਾਰਾ ਗਾਉਂ ਤੇ ਤੁਹਾਨੂੰ ਉਹਦੀ ਹਿਸਟਰੀ ਦੱਸਾਂਗੇ, ਬਹੁਤ ਹੀ ਡੂੰਘੀ ਹਿਸਟਰੀ ਉਹਦੀ, ਬਹੁਤ ਹੀ ਸੋਹਣੀ ਹਿਸਟਰੀ ਆ ਉਹਦੀ। ਚਲੋ ਵਲੌਗ ਨਾਲ ਜੁੜੇ ਰਹੋ ਤੁਸੀਂ। ਸੋ ਆਪਾਂ ਹੁਣ ਜਾ ਰਹੇ ਹਾਂ। ਉਹ ਇੱਕ ਤਾਂ ਨਾ ਫੋਨ ਆਪਣੇ ਮਾੜੇ ਆ, ਕੀ ਕਰੀਏ ਲੋ।